ਸਵਾਗਤ ਆ ਜੀ Regular Ground 24 news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਅੱਜ jagraon ਵਿਖੇ ਕੈਂਪ ਲਗਾਇਆ ਗਿਆ ਪੰਜਾਬ ਸਰਕਾਰ ਵੱਲੋਂ, ਜਿੱਥੇ ਕਿ ਸਰਕਾਰ ਤੁਹਾਡੇ ਦੁਆਰ ਇੱਕ ਜੋ ਸਕੀਮ ਤਹਿਤ ਇਹ ਕੈਂਪ ਲੱਗ ਰਹੇ ਆ, ਜੋ ਇਹ ਸਿਰਫ jagraon ਵਾਸੀਆਂ ਵਾਸਤੇ ਲਗਾਇਆ ਗਿਆ ਸੀਗਾ ਤੇ ਪਿੰਡਾਂ ਦੇ ਵਿੱਚ ਜਦੋਂ ਕੈਂਪ ਲੱਗਦਾ ਹੈਗਾ ਇਹ ਤਾਂ ਅਨਾਉਂਸਮੈਂਟ ਕੀਤੀ ਜਾਂਦੀ ਆ, ਉੱਥੇ ਵੀ ਇਹ ਕੈਂਪ ਸਰਕਾਰ ਵੱਲੋਂ ਲਾਏ ਜਾਂਦੇ ਹੈਗੇ ਆ ਤੇ ਸਮੱਸਿਆਵਾਂ ਸੁਣੀਆਂ ਜਾਂਦੀਆਂ। ਇਹ ਸਿਰਫ jagraon ਦੇ ਜੋ ਕੁਝ ਵਾਰਡ ਸੀਗੇ, ਉਹਨਾਂ ਦੀਆਂ ਜੋ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਨੂੰ ਸੁਣਨ ਵਾਸਤੇ ਇਹ ਕੈਂਪ ਲਗਾਇਆ ਗਿਆ ਸੀਗਾ। ਅੱਜ ਇਸ ਕੈਂਪ ਵਿੱਚ ਪੂਰਾ ਪ੍ਰਸ਼ਾਸਨ ਪਹੁੰਚਿਆ ਹੈਗਾ, ਐਸਡੀਐਮ ਸਾਹਿਬ ਤੇ ਜੋ ਆਪਣੇ mla ਸਾਹਿਬ ਹੈਗੇ ਆ Sarvjit kaur manuke, ਉਹ ਵੀ ਪਹੁੰਚੀ ਸੀਗੀ ਤੇ ਪਰ ਜੋ ਡੀਸੀ ਸਾਹਿਬ ਹੈਗੇ ਆ ਉਹ ਇਸ ਕੈਂਪ ਤੇ ਨਹੀਂ ਪਹੁੰਚੇ ਹੈਗੇ। ਸਵੇਰ ਦੇ 9 ਵਜੇ ਦਾ ਟਾਈਮ ਸੀਗਾ, ਪਰ ਡੀਸੀ ਲੁਧਿਆਣਾ ਇੱਥੇ ਨਹੀਂ ਪਹੁੰਚੇ ਹੈਗੇ। ਬਾਕੀ ਪੂਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ। ਅਲੱਗ-ਅਲੱਗ ਜੋ ਵਿਭਾਗ ਹੈਗੇ ਆ, 44 ਵਿਭਾਗ ਇੱਥੇ ਕੈਂਪ ਲਗਾਇਆ ਗਿਆ ਤੇ ਸਮੱਸਿਆਵਾਂ ਸੁਣੀਆਂ ਗਈਆਂ। ਸਰਕਾਰ ਵੱਲੋਂ ਜੋ ਅਜਿਹੀਆਂ ਸਕੀਮਾਂ ਜਿਹੜੀਆਂ ਹੈਗੀਆਂ, ਜੋ ਲੋਕਾਂ ਦੇ ਮਸਲੇ ਹੈਗੇ ਆ, ਉਹ ਹੱਲ ਕੀਤੇ ਜਾਂਦੇ ਹੈਗੇ ਆ। ਇਹ ਬਹੁਤ ਵੱਡਾ ਉਪਰਾਲਾ ਹੈਗਾ ਸਰਕਾਰ ਦਾ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ
ਹਾਂਜੀ, ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ ਜੀ। ਪੰਜਾਬ ਸਰਕਾਰ ਆਪ ਦੇ ਦੁਆਰ ਕੈਂਪ ਲਾਇਆ।
ਇਹ ਆਪ ਦੀ ਸਰਕਾਰ ਆਪ ਦੇ ਦੁਆਰ, ਹੁਣ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ 'ਚ।
ਜੀ।
ਸਾਰੇ ਆਫੀਸਰਸ ਬੈਠੇ ਆ, ਸਾਰੇ ਡਿਪਾਰਟਮੈਂਟਸ ਆਏ ਹੋਏ ਆ, ਜਿੱਥੇ ਐਸਡੀਐਮ ਸਾਹਿਬ ਖੁਦ ਦੇਖ ਰਹੇ ਆ, ਏਡੀ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਸਾਰੇ ਦੇਖ ਰਹੇ ਆ ਵੀ ਜਿੰਨੇ ਲੋਕ ਕੰਮ ਲੈ ਕੇ ਆ ਰਹੇ ਆ ਬੜੇ ਸੁਚੱਜੇ ਢੰਗ ਨਾਲ ਮੌਕੇ ਤੇ ਹੱਲ ਹੋ ਰਹੇ ਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਦੋਂ ਪਹਿਲੀ ਦਿਨ ਇਹ ਕੈਂਪ ਲੱਗੇ ਸੀ, ਇੱਥੇ ਲੋਕਾਂ ਦਾ ਹਜੂਮ ਉਮੜਦਾ ਸੀ, ਕਿਉਂਕਿ ਲੋਕਾਂ ਦੇ ਕੰਮ, ਲੋਕਾਂ ਨੂੰ ਲੱਗਦਾ ਸੀ ਵੀ ਹੁਣ ਸਾਡੇ ਕੰਮ ਆਸ ਵੱਜਦੀ ਸੀ। ਹੁਣ ਜਿਵੇਂ ਜਿਵੇਂ ਕੈਂਪ ਵੱਧਦੇ ਜਾਂਦੇ ਆ, ਤਿਵੇਂ ਤਿਵੇਂ ਲੋਕਾਂ ਨੂੰ ਵੀ ਸਮਝ ਆ ਗਈ ਵੀ ਸਾਡਾ ਕੰਮ ਇੱਥੇ ਇੱਕੋ ਛੱਤ ਥੱਲੇ ਟੇਬਲ ਤੇ ਹੋ ਜਾ। ਬੜੀ ਸਮੂਥਲੀ ਆਉਂਦੇ ਆ, ਬੈਠ ਕੇ ਆਪਦਾ ਆਫੀਸਰਸ ਨਾਲ ਗੱਲ ਕਰਦੇ ਆ ਤੇ ਕੰਮ ਕਰਵਾ ਕੇ ਚਲੇ ਜਾਂਦੇ।
ਮੈਡਮ ਜੀ, ਜਨਤਾ ਤੱਕ ਕਿਵੇਂ ਮਤਲਬ ਅੱਜ ਜੋ ਕੈਂਪ ਲਗਾਇਆ ਗਿਆ ਹੈਗਾ, ਉਹਦੀ ਮੈਸੇਜ ਕਿਵੇਂ ਗਿਆ ਜੀ ਪਤਾ
ਅਸੀਂ ਜਿਹੜਾ ਜਨਤਾ ਤੱਕ ਆਡੀਓ ਤੁਹਾਨੂੰ ਦਿਖਾਉਂਦੇ, ਦਿਖਾਇਓ ਜੀ।
ਜੀ?
ਮੁਸ਼ਤਰੀ ਮੁਨਾਦੀ ਕਰਾਈ ਹੈ ਜੀ ਈਓ ਦਫ਼ਤਰ ਵੱਲੋਂ। ਹਰ ਵਾਰਡ 'ਚ ਜਦੋਂ ਉਹਨਾਂ ਨੇ ਕਰਾਈ ਹੈ, ਉਹਦੀਆਂ ਵੀਡੀਓਜ਼ ਮੈਨੂੰ ਕੱਲ੍ਹ ਸ਼ਾਮ ਵੀ ਆਈਆਂ, ਅੱਜ ਸਵੇਰੇ ਵੀ ਭੇਜੀ।
jagraon ਦੇ ਵਿੱਚ
jagraon ਦੇ ਸਰਕਾਰ ਆਪਕੇ ਦੁਆਰ ਤਾਂ ਹੋਇਆ ਹੀ ਨਹੀਂ, ਉਹ ਤਾਂ ਫਿਰ ਸੱਜਣ ਨੂੰ ਇੱਥੇ ਤੱਕ ਆਉਣਾ ਪੈਣਾ।
ਜੀ, ਮਤਲਬ ਸਿਰਫ ਸ਼ਹਿਰ ਤੱਕ ਹੀ?
ਇਹ ਸਿਰਫ ਵਾਰਡਾਂ ਦਾ, ਸ਼ਹਿਰ ਤੱਕ ਸੀਮਿਤ ਸੀਗਾ, ਹੁਣ ਉਹ ਪਿੰਡਾਂ 'ਚ ਵੀ ਲੱਗੇਗਾ।
ਅੱਛਾ ਜੀ, ਸਿਰਫ ਅਨਾਉਂਸਮੈਂਟ।
ਫਿਰ ਉਦੋਂ ਸ਼ਹਿਰ 'ਚ ਨਹੀਂ ਆਪਾਂ ਕਰਾਂਗੇ ਅਨਾਉਂਸ,
ਅੱਛਾ ਜੀ, ਅਨਾਉਂਸਮੈਂਟ ਜਿਹੜੀ ਵਾਰਡਾਂ 'ਚ ਕਰਵਾਈ ਗਈ ਪਹਿਲਾਂ ਜੀ।
ਵਾਰਡਾਂ 'ਚ ਕਰਾਈ ਗਈ ਜੀ। ਅੱਜ ਸ਼ਾਮ, ਕੱਲ੍ਹ ਸ਼ਾਮ, ਅੱਜ ਸਵੇਰੇ।
ਜੀ, ਅੱਛਾ ਜੀ,
ਜਦੋਂ ਸਾਨੂੰ ਸਵੇਰੇ ਲੱਗਿਆ ਕਿ ਹਜੇ ਵੀ ਲੋਕ ਥੋੜ੍ਹੇ ਘੱਟ ਨੇ, ਅਸੀਂ ਦੁਬਾਰਾ ਕਰਾਈ ਹੈ ਗਾਂਧੀ ਨਗਰ, ਮੁਹੱਲਾ ਮਾਈ ਜੀਨਾ, ਜਿੱਥੇ ਜ਼ਿਆਦਾ ਸੰਘਣੀ ਪੋਪੂਲੇਸ਼ਨ ਹੈ।
ਜੀ।
ਤੋਂ ਸਾਡੇ ਵੱਲੋਂ ਸਾਰਾ ਕੀਤਾ ਗਿਆ, ਈਓ ਸਾਹਿਬ ਨੇ ਅਖਬਾਰ 'ਚ ਦਿੱਤਾ, ਤੋਂ ਡੀਸੀ ਦਫ਼ਤਰ ਨੇ ਆਪਣੇ ਟਵਿੱਟਰ ਹੈਂਡਲ ਤੇ, ਆਪਣੇ ਇੰਟਰਨੈਟ ਤੇ, ਆਪਣੇ ਵੈਬ ਪੇਜ ਤੇ ਪੂਰੀ ਐਡਵਰਟੀਜ਼ਮੈਂਟ ਹੋਈ ਹੈ।
ਜੀ, ਠੀਕ ਹੈ ਜੀ। ਕੋਈ ਨਿਊਜ਼ ਪੇਪਰ ਤੇ ਹੈ?
ਕਿੰਨੀਆਂ ਕੁ ਸ਼ਿਕਾਇਤਾਂ ਆਈਆਂ ਸਰ?
ਨਿਊਜ਼ ਪੇਪਰ ਤੇ ਕਿਸੇ ਤੇ ਲੱਗੀ ਹੈ?
ਉਹ ਮੈਂ ਦੇਖਦਾ ਜੀ ਕਿੰਨੀ ਆਈ। ਬੇਨਤੀ ਕੀਤੀ ਹੈ ਕਿ ਤੁਸੀਂ ਮੇਰੇ ਦਫ਼ਤਰ ਆ ਸਕਦੇ ਹੋ, ਕਹਿੰਦੇ ਮੈਂ ਆ ਜਾਂਦਾ। ਤਾਂ ਹੁਣ 2:30 ਵਜੇ ਉਹ ਮੇਰੇ ਕੋਲ ਆਉਣਗੇ।
ਠੀਕ ਹੈ
ਤੋ ਆਪਾਂ ਇਹ ਦਿਖਾਵਾ ਨਹੀਂ ਕਰ ਰਹੇ, ਆਪਾਂ ਇਹ ਲੋਕਾਂ ਦੀ ਹੈਲਪ ਕਰ ਰਹੇ ਹਾਂ, ਇਹਨੂੰ ਐਡਵਰਟੀਜ਼ਮੈਂਟ ਨਾ ਸਮਝੋ।
ਸਰ। ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਜ਼ਿਆਦਾ ਆ ਰਹੀਆਂ ਸਰ?
ਸ਼ਿਕਾਇਤਾਂ ਜੀ ਦੇਖੋ, ਕਈਆਂ ਤਾਂ ਪੈਨਸ਼ਨਾਂ ਦੀਆਂ ਸੀਗੀਆਂ, ਉਹਨਾਂ ਨੂੰ 7-8 ਜਣਿਆਂ ਨੂੰ ਤਾਂ ਮੌਕੇ ਤੇ ਹੀ ਸਾਰੇ ਕਲੀਅਰੈਂਸਸ ਕਰਾ ਕੇ ਪੈਨਸ਼ਨਾਂ ਲੱਗ ਗਈਆਂ।
ਜੀ ਜੀ
ਇੱਕ ਦੋ ਸੱਜਣ ਆਏ ਸੀ ਜਿਨ੍ਹਾਂ ਦੇ ਕੋਰਟ ਕੇਸ ਚੱਲਦੇ ਸੀਗੇ, ਉਹਨਾਂ 'ਚ ਅਸੀਂ ਅਸਹਾਏ ਹੁੰਦੇ ਹਾਂ ਜੀ।
ਜੀ
ਠੀਕ ਹੈ ਜੀ। ਇੱਕ ਦੋ ਜਣਿਆਂ ਨੇ ਦੇਖੋ ਰਾਸ਼ਨ ਕਾਰਡ ਲਈ ਵੀ ਕਿਹਾ ਸੀਗਾ।
ਜੀ।
ਠੀਕ ਹੈ ਜੀ, ਉਹ ਹਜੇ ਸਾਰੇ ਕੇਸ ਬਣ ਕੇ ਗਏ ਹੋਏ ਆ। ਉਹ ਸਰਕਾਰ ਨੇ 95% ਤਾਂ ਚੱਲ ਪਏ ਨੇ, 4-5% ਦੀ ਕੋਈ ਵੈਰੀਫਿਕੇਸ਼ਨ ਰਹਿੰਦੀ ਹੈ, ਉਹ ਵੀ ਚੱਲ ਜਾਣਗੇ।
ਜੀ।
ਠੀਕ ਹੈ ਜੀ। ਜਿਹੜੇ ਨਵੇਂ ਕਾਰਡ ਹੈ ਉਹਨਾਂ ਲਈ ਇੱਕ ਅੱਧਾ ਸੱਜਣ ਹੀ ਆਇਆ। ਉਹਦਾ ਇਹ ਕਾਰਨ ਹੈਗਾ ਕਿ ਉਹ ਭਾਰਤ ਸਰਕਾਰ ਵੱਲੋਂ ਇੱਕ ਲਿਮਿਟ ਫਿਕਸ ਹੁੰਦੀ ਹੈ।
ਜੀ।
ਠੀਕ ਹੈ ਜੀ, ਉਹ ਸੈਂਟਰ ਗਵਰਨਮੈਂਟ ਨੇ ਇੱਕ ਲਿਮਿਟ ਫਿਕਸ ਕੀਤੀ ਹੈ, ਉਹ ਸੈਂਟਰ ਗਵਰਨਮੈਂਟ ਨੇ ਪੋਰਟਲ ਫਰੀਜ਼ ਕੀਤਾ। ਜਦੋਂ ਸੈਂਟਰ ਗਵਰਨਮੈਂਟ ਤੋਂ ਹਰੀ ਝੰਡੀ ਆ ਜਾਊ ਪੰਜਾਬ ਸਰਕਾਰ ਨੂੰ, ਪੋਰਟਲ ਖੁੱਲੇਗਾ, ਸਾਰੇ ਲੋਕਾਂ ਦੇ ਕਾਰਡ ਬਣਨਗੇ।
ਜੀ
ਅਸੀਂ ਉਹਨਾਂ ਨੂੰ ਸਮਝਾਤਾ, ਲਾਰੇ ਨਹੀਂ ਲਾਏ ਕਿ ਤੁਹਾਡੇ ਅਸੀਂ ਸੀਨੀਅਰਟੀ ਵਾਈਜ਼ ਰੱਖ ਲਏ ਆ, ਜਦੋਂ ਪੋਰਟਲ ਖੁੱਲੇਗਾ ਤੁਹਾਡੇ ਸਾਰੇ।
ਜੀ
ਸਾਹਿਬ ਨੇ ਦਫ਼ਤਰ ਬੁਲਾਇਆ, ਉਹ ਕੇਸ ਪੜ੍ਹ ਕੇ ਸਾਰਾ ਫੈਸਲਾ ਕਰਨਗੇ ਤੇ ਨਾਲ ਦੀ ਨਾਲ ਹਦਾਇਤ ਕੀਤੀ ਹੈ ਸੰਬੰਧਿਤ ਅਧਿਕਾਰੀਆਂ ਨੂੰ ਬਈ ਉਹਦਾ ਕੰਮ ਛੇਤੀ ਤੋਂ ਛੇਤੀ ਕਰ ਦਿੱਤਾ।
ਜੀ। ਜੀ, ਠੀਕ ਹੈ ਮੈਡਮ ਜੀ। ਕੋਈ ਹੋਰ ਮੈਂ ਨਾ ਕੋਈ ਮੈਸੇਜ ਜੋ ਸਰਕਾਰ ਦਾ ਜੋ ਕੈਂਪ ਲੱਗਿਆ ਹੈਗਾ, ਅੱਗੇ ਤੋਂ ਵੀ ਲੱਗਣੇ ਹੈਗਾ, ਕੋਈ ਮੈਸੇਜ?
ਲੋਕਾਂ ਨੂੰ ਇੱਕੋ ਹੀ ਅਪੀਲ ਹੈ, ਇਹ ਪੰਜਾਬ ਸਰਕਾਰ ਤੁਹਾਡੇ ਦੁਆਰ, ਤੁਹਾਡੀ ਹੀ ਸਰਕਾਰ ਬਣਾਈ ਹੋਈ ਹੈ, ਤੁਹਾਡੇ ਦੁਆਰ 'ਚ ਬੈਠੀ ਹੈ।
ਜੀ
ਅੱਗੇ ਆਪਾਂ ਨੂੰ ਲੱਗਦਾ ਸੀ ਕਿ ਅਫਸਰ ਦਫ਼ਤਰਾਂ 'ਚ ਮਿਲਦੇ ਨਹੀਂ, ਜਾਂ ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਹੈ, ਪਹਿਲਾਂ ਨਾਲੋਂ ਸਰਕਾਰਾਂ, ਪਿਛਲੀਆਂ ਸਰਕਾਰਾਂ ਵਾਲੀ ਗੱਲ ਨਹੀਂ ਰਹੀ।
ਜੀ।
ਮੈਨੂੰ ਮਾਣ ਹੈ ਕਿ ਸਾਡੇ ਸਾਰੇ ਅਫਸਰ, ਕੱਲ੍ਹ ਮੀਟਿੰਗ ਹੋਈ ਹੈ, ਆਪਣੇ ਆਪਣੀ ਮੰਥਲੀ ਕਾਰਗੁਜ਼ਾਰੀ ਲੈ ਕੇ ਆਉਂਦੇ ਆ, ਬੈਸਟ ਕੰਮ ਕਰ ਰਹੇ ਆ।
ਜੀ
ਪਰ ਲੋਕਾਂ ਨੂੰ ਅਪੀਲ ਹੈ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਫਾਇਦਾ ਲਓ।
ਜੀ।
ਜੇ ਤੁਹਾਡਾ ਕੰਮ ਕੋਈ ਰਹਿੰਦਾ, ਜਿਹੜੇ ਮਰਜ਼ੀ ਪਿੰਡ ਦਾ ਹੋਵੇ, ਜਿਹੜੇ ਮਰਜ਼ੀ ਵਾਰਡ ਦਾ ਹੋਵੇ, ਜਿੱਥੇ ਕੈਂਪ ਲੱਗਿਆ ਉਸ ਜਗ੍ਹਾ ਤੇ ਪਹੁੰਚੋ, ਸਾਰੇ ਅਫਸਰ ਬੈਠੇ ਹੁੰਦੇ ਆ।
ਜੀ,
ਇਹ ਨਹੀਂ ਸੋਚਣਾ ਵੀ ਸਾਡੇ ਵਾਰਡ ਦਾ, ਸਾਡੇ ਪਿੰਡ ਦਾ ਜਾਂ ਪਿੰਡਾਂ ਦਾ ਵਾ, ਜਿਹੜੇ ਲੋਕਾਂ ਨੂੰ ਵੀ ਜਿੱਥੇ ਵੀ ਕੰਮ ਆ, ਜਿਹੜਾ ਵੀ ਕੰਮ ਆ, ਇੱਕ ਛੱਤ ਦੇ ਥੱਲੇ ਸਾਰੇ ਡਿਪਾਰਟਮੈਂਟ ਬੈਠੇ ਹੁੰਦੇ ਆ, ਤੁਹਾਡਾ ਕੰਮ ਹੋ ਜਾਏਗਾ, ਪਰ ਤੁਹਾਨੂੰ ਘਰੋਂ ਨਿਕਲਣ ਦੀ ਜ਼ਰੂਰਤ ਨਹੀਂ।
ਠੀਕ, ਧੰਨਵਾਦ। ਅੱਜ ਜੋ ਕੈਂਪ ਲੱਗਿਆ ਸੀਗਾ ਸਰਕਾਰ ਤੁਹਾਡੇ ਦੁਆਰ ਜਗਰਾਉਂ ਦੇ ਵਿੱਚ, ਤੇ ਤੁਸੀਂ ਪਿੰਡ ਤੋਂ ਆਏ ਹੋ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਸ਼ੇਰਪੁਰ ਕਲਾਂ ਜੀ।
ਅੱਛਾ।
ਮੇਰਾ ਮਸਲਾ ਸੀਗਾ ਜੀ ਕਲੇਰਾਂ ਵਾਲੀ ਸੜਕ ਤੇ ਨਾਲੀ ਬੰਦ ਪਈ ਖੁਲਵਾਉਣ ਵਾਸਤੇ। ਮੈਨੂੰ ਪੂਰੇ 6 ਸਾਲ ਪਹਿਲਾਂ ਮੈਂ ਕੇਸ ਜਿੱਤਿਆ ਕੋਰਟ ਤੋਂ, ਜਿੱਤ ਕੇ ਮੈਨੂੰ 1.75 ਸਾਲ ਹੋ ਗਏ ਗੇੜੇ ਕੱਢਦਿਆਂ ਨੂੰ, ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ।
ਅੱਛਾ।
ਪਰ ਅੱਜ ਪੂਰਨ ਤੌਰ ਤੇ MLA Sarvjit Kaur Manuke ਨੇ ਤੇ SDM ਸਾਹਿਬ ਨੇ ਆਖਿਆ ਵੀ ਤੁਹਾਡਾ ਅੱਜ ਮਸਲਾ ਹੱਲ ਅਸੀਂ ਕਰਾਂਗੇ।
ਹੂੰ।
ਮੈਨੂੰ SDM ਸਾਹਿਬ ਨੇ ਭਰੋਸਾ ਦਿਵਾਇਆ ਕਿ ਤੁਸੀਂ ਮੇਰੇ ਦਫ਼ਤਰ ਦੇ ਵਿੱਚ ਆਓ ਤੇ ਮੈਂ ਤੁਹਾਡਾ ਮਸਲਾ ਹੱਲ ਕਰਕੇ ਦੇਵਾਂਗਾ। ਮੈਨੂੰ ਪੂਰਨ ਭਰੋਸਾ ਹੈਗਾ ਕਿ ਮੇਰਾ ਮਸਲਾ ਹੱਲ ਕਰਕੇ ਦੇਣਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।